Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਰਪ੍ਰੀਤ ਕੌਰ। ਤਾਂ ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਦੇ ਵੱਲੋਂ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਯਾਨੀ ਕਿ R B A ਨੇ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਹੈ, ਜਿਸ ਦੇ ਨਾਲ ਦੋ ਸਾਲਾਂ ਵਿੱਚ ਪਹਿਲੀ ਵਾਰ ਨਕਦ ਦਰ ਚਾਰ ਪ੍ਰਤੀਸ਼ਤ ਤੋਂ ਹੇਠਾਂ ਆ ਗਈ ਹੈ। ਦੱਸ ਦਈਏ ਕਿ ਮਈ ਦੀ ਮੀਟਿੰਗ ਦੇ ਵਿੱਚ R B A ਦੇ ਮੁਦਰਾ ਨੀਤੀ ਬੋਰਡ ਦੇ ਨਕਦ ਦਰ ਨੂੰ ਇਸ਼ਾਰਿਆ ਪੱਚੀ ਪ੍ਰਤੀਸ਼ਤ ਘਟਾ ਕੇ ਤਿੰਨ ਇਸ਼ਾਰਿਆ ਪਚਾਸੀ ਪ੍ਰਤੀਸ਼ਤ ਕਰਨ ਦਾ ਫੈਸਲਾ ਕੀਤਾ ਗਿਆ। ਇਸ ਫੈਸਲੇ ਤੋਂ ਬਾਅਦ ਆਸਟ੍ਰੇਲੀਆਈ ਡਾਲਰ ਲਗਭਗ ਚੌਂਹਠ ਇਸ਼ਾਰਿਆ ਪੰਜ ਅਮਰੀਕੀ ਸੈਂਟ ਤੋਂ ਡਿੱਗ ਕੇ ਚੌਂਹਠ ਇਸ਼ਾਰਿਆ ਦੋ ਅਮਰੀਕੀ ਸੈਂਟ ਹੋ ਗਿਆ। ਇਸ ਦੇ ਨਾਲ ਵਿਆਜ ਦਰਾਂ ਦੇ ਵਿੱਚ ਹੋਰ ਕਟੌਤੀ ਦੀਆਂ ਉਮੀਦਾਂ ਜਿਹੜੀ ਕਿ ਵੱਧ ਗਈਆਂ ਨੇ। R B A board ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਮਹਿੰਗਾਈ ਦੇ ਟੀਚੇ ਦੇ ਆਸ-ਪਾਸ ਰਹਿਣ ਦੀ ਉਮੀਦ ਦੇ ਨਾਲ ਬੋਰਡ ਨੇ ਇਸ ਮੀਟਿੰਗ ਦੇ ਵਿੱਚ ਮੁਦਰਾ ਨੀਤੀ ਵਿੱਚ ਢਿੱਲ ਦੇਣ ਦਾ ਫੈਸਲਾ ਕੀਤਾ ਹੈ ਅਤੇ ਦਰਾਂ ਦੇ ਵਿੱਚ ਕਟੌਤੀ ਦੇ ਨਾਲ ਮਈ ਦੋ ਹਜ਼ਾਰ ਬਾਈ ਅਤੇ ਨਵੰਬਰ ਦੋ ਹਜ਼ਾਰ ਤੇਈ ਦੇ ਵਿਚਕਾਰ ਤੇਰਾਂ ਦਰਾਂ ਵਿੱਚ ਵਾਧੇ ਤੋਂ ਬਾਅਦ ਘਰੇਲੂ ਕਰਜ਼ਾ ਲੈਣ ਵਾਲਿਆਂ ਨੂੰ ਕੁਝ ਹੋਰ ਰਾਹਤ ਮਿਲੇਗੀ। ਤਾਂ ਬਿਲਕੁਲ ਇਹ ਵੱਡੀ ਖਬਰ ਜਿਹੜੀ ਕਿ ਤੁਹਾਡੇ ਨਾਲ ਇਸ ਵੇਲੇ ਅਸੀਂ ਸਾਂਝੀ ਕਰ ਰਹੇ ਹਾਂ। ਰਿਜ਼ਰਵ ਬੈਂਕ ਆਸਟ੍ਰੇਲੀਆ ਨੇ ਜਿਹੜਾ ਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਹੈ ਤੇ ਇਸ ਦੇ ਮੱਦੇਨਜ਼ਰ R B I ਦੇ ਮੁਦਰਾ ਨੀਤੀ ਬੋਰਡ ਨੇ ਨਕਦ ਦਰ ਨੂੰ ਜਿਹੜਾ ਕਿ ਸ਼ੂਨਯ ਇਸ਼ਾਰਿਆ ਪੱਚੀ ਪ੍ਰਤੀਸ਼ਤ ਘਟਾ ਕੇ ਤਿੰਨ ਇਸ਼ਾਰਿਆ ਪਚਾਸੀ ਪ੍ਰਤੀਸ਼ਤ ਕਰਨ ਦਾ ਇਹ ਜਿਹੜਾ ਕਿ ਵੱਡਾ ਫੈਸਲਾ ਲਿੱਤਾ ਹੈ। ਤੇ ਇਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਣੇ ਇੱਕ ਬਿਆਨ ਵੀ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮਹਿੰਗਾਈ ਦੇ ਟੀਚੇ ਦੇ ਆਸ-ਪਾਸ ਰਹਿਣ ਦੀ ਉਮੀਦ ਦੇ ਨਾਲ ਬੋਰਡ ਨੇ ਇਸ ਮੀਟਿੰਗ ਦੇ ਵਿੱਚ ਮੁਦਰਾ ਨੀਤੀ ਦੇ ਵਿੱਚ ਢਿੱਲ ਦੇਣ ਦਾ ਫੈਸਲਾ ਕੀਤਾ ਹੈ ਤੇ ਇਸ ਦੇ ਮੱਦੇਨਜ਼ਰ ਹੀ ਦਰਾਂ ਦੇ ਵਿੱਚ ਕਟੌਤੀ ਨਾਲ ਮਈ ਦੋ ਹਜ਼ਾਰ ਬਾਈ ਨਵੰਬਰ ਦੋ ਹਜ਼ਾਰ ਤੇਈ ਦੇ ਵਿਚਕਾਰ ਤੇਰਾਂ ਦਰਾਂ ਵਿੱਚ ਵਾਧੇ ਤੋਂ ਬਾਅਦ ਘਰੇਲੂ ਕਰਜ਼ਾ ਲੈਣ ਵਾਲਿਆਂ ਨੂੰ ਕੁਝ ਹੋਰ ਰਾਹਤ ਜ਼ਰੂਰ ਮਿਲੇਗੀ।